ਠੀਕ ਹੈ ਦੋਸਤੋ, ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਤੇ ਅੱਜ ਇੱਕ ਮੈਂ ਬਹੁਤ ਹੀ ਇਤਿਹਾਸਕ ਬਲੌਗ ਬਣਾਉਣ ਜਾ ਰਿਹਾ। ਗਵਰਨਮੈਂਟ ਟੀਚਰ ਯੂਨੀਅਨ ਦਾ ਮੈਂ ਸ਼ੁਰੂ ਤੋਂ ਹੀ ਜਦੋਂ ਤੋਂ ਜੌਬ ਚਾਹੇ ਇੱਕ ਸਧਾਰਨ ਸਿਪਾਹੀ ਹੈ ਤੇ ਅੱਜ ਸਾਡੇ ropar ਦੀ ਧਰਤੀ ਤੇ ਇਤਿਹਾਸਕ ਕੰਮ ਹੋਣ ਜਾ ਰਿਹਾ। ਸਾਡੇ ਪ੍ਰਧਾਨ ਜੀ ਗੁਰਵਿੰਦਰ ਸਿੰਘ ਸਸਕੌਰ ਸੈਕਟਰੀ ਸਾਹਿਬ ਹੈ, ਸੂਬੇ ਦੇ ਜ਼ਿਲ੍ਹੇ ਦੇ ਪ੍ਰਧਾਨ ਹੈ, ਇਹ ਮੇਰੇ ਨਾਲ ਹੈ। ਕੱਲ੍ਹ ਨੂੰ ਤੁਹਾਨੂੰ ਇਜਲਾਸ ਸਾਰਾ ਲਾਈਵ ਵੀ ਦਿਖਾਵਾਂ। ਓਵਰ ਟੂ ਪ੍ਰਧਾਨ ਜੀ ਸਾਥੀ ਸਸਕੌਰ ਜੀ।
ਧੰਨਵਾਦ ਜੀ ਸਾਥੀ ਹੀਰਾ ਜੀ। ਅ, ਸਾਥੀਓ, ਅਸੀਂ ਪੰਜਾਬ ਦਾ ਇਹ ਸਤਾਰ੍ਹਵੀਂ ਜਨਰਲ ਕੌਂਸਲ ਦਾ ਸਾਡਾ ਪਹਿਲਾ ਇਜਲਾਸ ਹੈ। ਸਾਡੀ ਚੋਣ ਅਪ੍ਰੈਲ 'ਚ ਹੋਈ ਸੀ, ਉਹ ਤੋਂ ਬਾਅਦ ਅਸੀਂ ਪਹਿਲੀ ਜਨਰਲ ਕੌਂਸਲ ਕਰ ਰਹੇ ਹਾਂ। ਗੌਰਮੈਂਟ ਟੀਚਰ ਯੂਨੀਅਨ ਦੀ ਜਿਹੜੀ ਸਭ ਤੋਂ ਸੁਪਰੀਮ ਬੋਡੀ ਹੈ, ਉਹ ਸਾਡੀ ਜਨਰਲ ਕੌਂਸਲ ਹੈ, ਜਿਹੜੀ ਬਲਾਕ ਪ੍ਰਧਾਨਾਂ ਦੇ ਆਧਾਰ 'ਤੇ, ਸਾਰੇ ਪੰਜਾਬ ਦੇ ਬਲਾਕ ਪ੍ਰਧਾਨਾਂ ਦੇ ਆਧਾਰ 'ਤੇ ਸਾਡੀ ਬੋਡੀ ਹੈ। ਇਹੀ ਬੋਡੀ ਨੂੰ ਅਧਿਕਾਰ ਹੈ ਸਾਡੇ ਸੰਵਿਧਾਨ ਦੇ ਵਿੱਚ ਸੋਧ ਕਰਨ ਦਾ, ਇਸੇ ਬੋਡੀ ਨੂੰ ਅਧਿਕਾਰ ਹੈ ਸਾਡਾ ਮੰਗ ਪੱਤਰ ਬਣਾਉਣ ਦਾ, ਇਸੇ ਬੋਡੀ ਨੂੰ ਅਧਿਕਾਰ ਹੈ ਵੀ ਜਥੇਬੰਦੀ ਜਿਹੜੀ ਆਉਣ ਵਾਲੇ ਸੰਘਰਸ਼ਾਂ ਦੇ ਵਿੱਚ ਕਿਹਨਾਂ ਲੀਹਾਂ 'ਤੇ ਚੱਲੇਗੀ। ਇਹਨਾਂ ਸਾਰੀਆਂ ਸਮੱਸਿਆਵਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਵਿਆਪਕ ਸਮੱਸਿਆਵਾਂ ਹੈ ਸਿੱਖਿਆ ਦੇ ਪੱਧਰ 'ਤੇ, ਅਧਿਆਪਕ ਦੇ ਪੱਧਰ 'ਤੇ। ਉਸ ਨੀਤੀ ਦੇ ਵਿਰੋਧ ਦੇ ਵਿੱਚ ਅਸੀਂ ਇਸ ਪਬਲਿਕ ਸੈਕਟਰ ਦੇ ਅਦਾਰਿਆਂ ਨੂੰ ਬਚਾਉਂਦੇ ਹੋਏ ਜਨਰਲ ਕੌਂਸਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਜਿਹੜੀ ਨਵੀਂ ਸਿੱਖਿਆ ਨੀਤੀ ਹੈ, ਜਿਸ ਸਿੱਖਿਆ ਨੀਤੀ ਦੇ ਵਿੱਚ ਕੰਪਲੈਕਸ ਐਜੂਕੇਸ਼ਨ 'ਤੇ ਬਹੁਤ ਵੱਡਾ ਜ਼ੋਰ ਉਹਨਾਂ ਨੇ ਦਿੱਤਾ ਹੋਇਆ, ਡਿਜੀਟਲ ਐਜੂਕੇਸ਼ਨ 'ਤੇ ਜ਼ੋਰ ਦਿੱਤਾ ਹੋਇਆ। ਟੀਚਰ ਜਿਹੜੇ ਆ ਉਹ ਕਿੰਨ ਕਿਵੇਂ ਟੀਚਰਾਂ ਦੀਆਂ ਪੋਸਟਾਂ ਘੱਟ ਕੀਤੀਆਂ ਜਾ ਸਕਦੀਆਂ, ਇਸ ਗੱਲ ਦੇ ਦੁਆਲੇ ਸਾਰੀ ਜਿਹੜੀ ਹੈ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਘੁੰਮਦੀ ਹੈ। ਉਹਦੇ ਵਿਰੋਧ ਦੇ ਵਿੱਚ ਅਤੇ ਸਾਡੀਆਂ ਜਿੰਨੀਆਂ ਅਧਿਆਪਕ ਦੀਆਂ ਸਮੱਸਿਆਵਾਂ, ਜਿਹੜੀਆਂ ਕਈ ਸਮੱਸਿਆਵਾਂ ਤਾਂ ਐਸੀਆਂ ਜਿਨ੍ਹਾਂ ਉੱਤੇ ਸਰਕਾਰ ਦਾ ਕੁਛ ਨਹੀਂ ਲੱਗਦਾ। ਸਾਡੀ ਇਹ ਮੰਗ ਹੈ ਵੀ ਸਰਕਾਰ ਸਾਡੇ ਜਿਹੜੇ ਗੈਰ ਵਿੱਦਿਅਕ ਕੰਮ ਹੈ ਉਹ ਲੈਣੇ ਤੁਰੰਤ ਬੰਦ ਕਰੇ। ਅੱਜ ਪ੍ਰਾਇਮਰੀ ਦੇ ਵਿੱਚ ਅੱਸੀ ਨੱਬੇ ਪਰਸੈਂਟ ਜਿਹੜੇ ਅਧਿਆਪਕ ਹੈ ਉਹ ਬੀ ਐਲ ਓ ਡਿਊਟੀਆਂ ਕਰ ਰਹੇ ਤੇ ਬੀ ਐਲ ਓ ਡਿਊਟੀਆਂ ਦੇ ਨਾਲ ਨਾਲ ਹੜ੍ਹਾਂ ਦੀਆਂ ਡਿਊਟੀਆਂ, ਉਹਨਾਂ ਡਿਊਟੀਆਂ ਦੇ ਨਾਲ ਨਾਲ ਕੋਈ ਅੰਕੜੇ ਇਕੱਠੇ ਕਰਨੇ ਆ, ਉਹਨਾਂ ਡਿਊਟੀਆਂ ਦੇ ਨਾਲ ਨਾਲ ਕਿਸੇ ਤਰ੍ਹਾਂ ਦਾ ਵੀ ਜਿਹੜਾ ਨਾਨ ਟੀਚਿੰਗ ਕੰਮ ਆ ਉਹ ਟੀਚਰਾਂ ਤੋਂ ਲਿਆ ਜਾ ਰਿਹਾ। ਉਹਦੇ ਉੱਤੇ ਸਰਕਾਰ ਦਾ ਕੁਛ ਨਹੀਂ ਲੱਗਦਾ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਵੀ ਸਰਕਾਰ ਤੁਰੰਤ ਜਿਹੜੇ ਆ ਗੈਰ ਵਿੱਦਿਅਕ ਕੰਮ ਬੰਦ ਕਰੇ ਅਤੇ ਅਧਿਆਪਕਾਂ ਦੀਆਂ ਜਿਹੜੀਆਂ ਪ੍ਰਮੋਸ਼ਨਾਂ, ਜਿਹੜੀਆਂ ਹੱਕੀ ਮੰਗਾਂ ਹੈ, ਪਿਛਲੇ ਅੱਠ ਅੱਠ ਸਾਲ ਤੋਂ, ਦਸ ਦਸ ਸਾਲ ਤੋਂ ਪ੍ਰਮੋਸ਼ਨਾਂ ਨੂੰ, ਸਾਡੇ ਜ਼ਿਲ੍ਹੇ ਦੇ ਵਿੱਚ ਪ੍ਰਾਇਮਰੀ ਦੇ ਵਿੱਚ ਸਾਡੇ ਦਸ ਬਲਾਕ ਹੈ, ਦਸਾਂ ਬਲਾਕਾਂ ਦੇ ਵਿੱਚ ਇੱਕ ਵੀ ਬੀ ਪੀ ਓ ਕੰਮ ਨਹੀਂ। ਸਾਡੇ ਜ਼ਿਲ੍ਹੇ ਦੇ ਵਿੱਚ ਚੁਰੰਜਾ ਜਿਹੜੇ ਹਾਈ ਸਕੂਲ ਆ, ਉਹਨਾਂ ਚੁਰੰਜਾ ਹਾਈ ਸਕੂਲਾਂ ਦੇ ਵਿੱਚੋਂ ਅੱਧਿਆਂ ਤੋਂ ਜ਼ਿਆਦਾ ਦੇ ਵਿੱਚ ਸਕੂਲ ਮੁਖੀ ਨਹੀਂ ਹੈ, ਸਰਕਾਰੀ ਸਕੂਲਾਂ ਦੇ ਵਿੱਚ ਹੈਡਮਾਸਟਰ ਨਹੀਂ ਹੈ, ਪ੍ਰਿੰਸੀਪਲਾਂ ਦੀਆਂ ਪੋਸਟਾਂ ਖਾਲੀ ਹੈ। ਇਹਨਾਂ ਸਮੱਸਿਆ ਨੂੰ ਲੈ ਕੇ ਅਸੀਂ ਇਹ ਇਜਲਾਸ ਕਰਨ ਜਾ ਰਹੇ ਹਾਂ। ਇੱਕ ਦਿਨ ਦਾ ਪੂਰਾ ਮਿੱਥ ਕੇ ਅਸੀਂ ਇਜਲਾਸ ਕਰਾਂਗੇ ਅਤੇ ਅਸੀਂ ਅਧਿਆਪਕ ਵਰਗ ਨੂੰ ਅਪੀਲ ਕਰਦੇ ਹਾਂ ਵੀ ਇਸ ਜਨਰਲ ਕੌਂਸਲ ਦੇ ਵਿੱਚ ਜਿਹੜੀਆਂ ਤੈਅ ਦਿਸ਼ਾਵਾਂ ਸਾਡੀਆਂ ਹੋਣੀਆਂ, ਉਹਦੇ ਵਿੱਚ ਅਸੀਂ ਜਿਹੜਾ ਵੀ ਸੰਘਰਸ਼ ਕਰਾਂਗੇ ਉਸ ਸੰਘਰਸ਼ ਨੂੰ ਜਨਤਕ ਸੰਘਰਸ਼ ਬਣਾਉਣ। ਹੁਣ ਇਹ ਕੇਵਲ ਇਕੱਲੇ ਆਗੂਆਂ ਦੇ ਲੜਨ ਦੇ ਨਾਲ ਸਿੱਖਿਆ ਵਿਭਾਗ ਨਹੀਂ ਬਚਣਾ। ਇਹਦੇ ਵਿੱਚ ਆਮ ਅਧਿਆਪਕਾਂ ਨੂੰ ਅਤੇ ਵਿਸ਼ੇਸ਼ ਤੌਰ 'ਤੇ ਮੈਂ ਮਹਿਲਾ ਅਧਿਆਪਕਾਂ ਨੂੰ ਬੇਨਤੀ ਕਰਦਾ ਵੀ ਉਹ ਜਥੇਬੰਦੀਆਂ ਦੇ ਵਿੱਚ ਆਪਣਾ ਵਿਸ਼ਵਾਸ ਪ੍ਰਗਟਾਉਂਦੇ ਹੋਏ ਤਕੜੇ ਹੋ ਕੇ ਸੰਘਰਸ਼ਾਂ ਦੇ ਵਿੱਚ ਸਾਥ ਦੇਣ, ਤਾਂ ਜੋ ਸਰਕਾਰ ਦੇ ਨਾਲ ਸਾਡੀਆਂ ਵਿੱਤੀ ਮੰਗਾਂ, ਸਾਡੀਆਂ ਵਿਭਾਗੀ ਮੰਗਾਂ, ਸਾਡੀਆਂ ਪ੍ਰਮੋਸ਼ਨਾਂ ਦਾ ਸਵਾਲ ਹੈ ਅਤੇ ਸਾਡੇ ਮਾਨ ਸਨਮਾਨ ਦਾ ਸਵਾਲ ਹੈ। ਉਹ ਸਾਰੇ ਸਵਾਲ ਜਿਹੜੇ ਹੱਲ ਕਰਾਈਏ। ਇਹ ਜਨਰਲ ਕੌਂਸਲ ਬਾਈ ਤਰੀਕ ਨੂੰ ਕੱਲ੍ਹ ਨੂੰ ਅਸੀਂ ਕਰਨ ਜਾ ਰਹੇ ਹਾਂ। ਅਸੀਂ ਇਹ ਚਾਹੁੰਦੇ ਵੀ ਇਹ ਚੋਣਾਂ ਦੇ ਤੌਰ 'ਤੇ ਇਤਿਹਾਸਕ ਜਨਰਲ ਕੌਂਸਲ ਜਿਹੜੀ ਉਹ ਨਿਬੜੇ। ਬਹੁਤ ਬਹੁਤ ਧੰਨਵਾਦ।
ਸੋ ਧੰਨਵਾਦ ਪ੍ਰਧਾਨ ਜੀ ਬੋਲੇ ਆ। ਸਾਥੀਓ, ਜਦੋਂ ਤੱਕ ਅੱਧੇ ਤੁਹਾਨੂੰ ਤਿਆਰੀਆਂ ਦਾ ਪ੍ਰਬੰਧ ਦਿਖਾਉਂਦੇ ਆ, ਤਾਂ ਮੈਂ ਇਹ ਵੀ ਪ੍ਰਧਾਨ ਜੀ ਦੇ ਵਿਆਹ ਤੇ ਕਹਿ ਸਕਦਾ, ਅਗਰ ਕੋਈ ਨਵੇਂ ਸਾਥੀ, ਯੰਗ ਸਾਥੀ ਐਜ਼ ਦਰਸ਼ਕ ਇਹਨੂੰ ਦੇਖਣਾ ਚਾਹੁੰਦੇ ਆ ropar ਜ਼ਿਲ੍ਹੇ ਦੇ, ਉਹਨਾਂ ਵਾਸਤੇ ਮੈਂ ਪ੍ਰਧਾਨ ਜੀ ਦੇ ਬਿਨਾਂ ਕਹੇ ਤੇ ਪਾਸ ਹੈ, ਕਿਉਂਕਿ ਨਵੀਂ ਸਾਨੂੰ ਪਨੀਰੀ ਚਾਹੀਦੀ ਹੈ। ਦਰਸ਼ਕ ਸਾਡੀ ਜਨਰਲ ਕੌਂਸਲ ਦੇਖਣ, ਮੋਸਟ welcome.